ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਕਿਸਾਨ ਵੀਰੋ, ਅੱਜ ਆਪਾਂ ਫਿਰ ਤੁਹਾਨੂੰ ਇੱਕ ਨਗੀਨਾ ਪੀਸ ਦਿਖਾਵਾਂਗੇ ਹਰੇਕ ਵਾਰ ਦੀ ਤਰ੍ਹਾਂ। ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਨਕੋਦਰ ਤੋਂ ਕਪੂਰਥਲਾ ਰੋਡ ਤੇ ਬਾਈ ਉਹ ਪਿੰਡ ਆ। ਤੇ ਅੱਜ ਵੀ ਆਪਾਂ ਤੁਹਾਨੂੰ ਨਗੀਨਾ ਦਿਖਾਵਾਂਗੇ। ਆਪਣੀ ਹਰੇਕ ਵਾਰ ਤੁਹਾਨੂੰ ਇਹੀ ਕੋਸ਼ਿਸ਼ ਰਹਿੰਦੀ ਆ ਕਿ ਚੰਗੀਆਂ ਤੋਂ ਚੰਗੀਆਂ ਵੈੜੀਆਂ ਦਿਖਾਈਆਂ ਜਾਣ ਸੇਲ ਵਾਸਤੇ। ਉਸੇ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਇੱਕ ਟੌਪ ਦੀ ਵੈੜ ਲੈ ਕੇ ਆਏ ਆ। ਦੂਜਾ ਸੂਆ ਸੂਣ ਜਾ ਰਹੀ ਆ। ਦਿਨ ਵੀਰੋ 3 ਤੋਂ 4 ਪਏ ਆ ਵੈੜ ਦੇ। ਦੁੱਧ ਮੰਨ ਕੇ ਚੱਲੋ ਕਿ 35 ਪਲੱਸ ਬੜੇ ਆਰਾਮ ਨਾਲ ਚੱਲਣ ਵਾਲੀ ਵੈੜ ਆ। ਦੇਖੋ ਹਵਾਨਾ ਬਾਈ, ਖੋਲ ਕੇ ਲੰਮੀ ਚਲਾ ਕੇ ਦਿਖਾਇਆ ਜਾਵੇ ਵੈੜ ਨੂੰ। ਜਿਹੜੇ ਵੀ ਲੈਣ ਦੇ ਚਾਹਵਾਨ ਆ, ਫੋਨ ਕਰ ਸਕਦੇ ਆ। ਮੋਬਾਈਲ ਨੰਬਰ ਹੈਗਾ ਆ 9872303376, 99680 67936। ਹੋਰ ਵੀ ਬਾਈ ਉਹ ਬਹੁਤ ਸਾਰੇ ਐਨੀਮਲ ਤੁਹਾਨੂੰ ਫਾਰਮ ਤੇ ਮਿਲ ਜਾਣਗੇ। ਦੇਖ ਸਕਦੇ ਆ, ਸੂਈਆਂ ਸਵਾਈਆਂ ਵੈੜੀਆਂ ਵੀ ਬਹੁਤ ਵਧੀਆ ਮਿਲ ਜਾਣਗੀਆਂ ਕੁਆਲਿਟੀ 'ਚ। ਤੇ ਵੀਰੋ, ਵੈੜ ਦੀ ਕੁਆਲਿਟੀ ਕਰੋ ਚੈੱਕ। ਵੀ ਲੰਮੀ ਤੋਰ ਦੀ, ਚਾਲ ਦਾਲ ਦੀ ਇੱਕਦਮ ਓਕੇ ਵੈੜ। ਹਵਾਨਾ ਵੈੜ ਦਾ ਬਹੁਤ ਸੋਹਣਾ। ਭਾਈ ਰਾਹ ਨੂੰ ਮਾੜੀ ਲੰਮੀ ਤੋਰ ਦੀ ਵੈੜ। ਕਰੋ ਸਟਰਕਚਰ ਚੈੱਕ ਵੈੜ ਦਾ ਬਾਈ ਉਹ। ਬਸ ਬਾਈ, ਮੋੜ ਲਈ ਇੱਥੋਂ। ਦੂਜਾ ਸੂਆ ਸੂਣੀ ਆ ਵੀਰੋ ਵੈੜ। ਬਾਈ ਬੰਨ੍ਹ ਦੀਂ ਉੱਥੇ। ਜੇ ਵੀਰੋ ਵੈੜ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਨਾਲ ਸ਼ੇਅਰ ਜ਼ਰੂਰ ਕਰ ਦਿਓ। ਹੋਰ ਵੀ ਆਪਾਂ ਤੁਹਾਡੇ ਲਈ ਚੰਗੇ ਚੰਗੇ ਐਨੀਮਲ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਲਈ। Thank you.